ਫੜੀ ਯੂਨੀਅਨ ਜਿੰਦਾਬਾਦ ਫੜੀ ਯੂਨੀਅਨ ਜਿੰਦਾਬਾਦ ਫੜੀ ਯੂਨੀਅਨ ਜਿੰਦਾਬਾਦ ਆਰੇ ਤਾਂ ਕਰਾ ਕਰੋ ਜਿੰਦਾਬਾਦ ਕਿਹੜਾ ਇਹ ਵਿਵਾਦ ਚੱਲਣ ਡਿਆ ਫੜੀ ਯੂਨੀਅਨ ਵੱਲੋਂ ਤੇ ਆਪਣੇ ਪ੍ਰਧਾਨ ਵੱਲੋਂ ਜੀਤਨ ਸਿੰਘ ਵੱਲੋਂ ਵੇਖੋ ਜੀ ਅਸੀਂ ਗਰੀਬ ਲੋਕ ਆ ਤੇ ਮੰਗਾਈ ਦਾ ਯੋਗ ਚੱਲਣ ਡਿਆ ਪੂਰਾ 100 ਤੋਂ 100 ਹੀ ਕਮਾਣੇ ਆ ਅਸੀਂ 100 ਨਾਲ ਦੇ ਦਾਂਗੇ 50 ਨਾਲ ਕਿ ਤੁਹਾਡੇ ਬੱਚੇ ਫੇ ਸੜਕਾਂ ਤੇ ਆ ਜਾਣਗੇ ਸਰਕਾਰ ਆਮ ਪਾਰਟੀ ਦੀ ਆ ਭਗਵੰਤ ਮਾਨ ਕੋ ਮੈਂ ਮੰਗ ਕਰਦਾ ਪ੍ਰਧਾਨ ਜੀ ਵੱਲੋਂ ਕੋ ਕਬਲਾ ਤਾਂ ਪੂਰੀ ਫੜੀ ਹੋਣੀ ਹੈ ਵੱਲੋਂ ਕਿ ਸਾਡੇ ਤੇ ਰਹਿਮਤ ਕੀਤੀ ਜਾਏ ਸਰਮਣ ਬਾਲ ਜੀ ਦੇ ਅੱਗੇ ਹੱਥ ਜੋੜ ਕੇ ਬੇਦੇ ਆਹੀ ਗਰੀਬ ਲੋਕ ਆ ਤੇ ਸਾਡਾ ਭਲਾ ਕਰੋ ਆਏ ਬਾਜੀ ਸਰਕਾਰ ਲੋਕ ਕਹਿੰਦੇ ਜੀ ਠੇਕਾ ਕਰਤਾ ਗਿਆ ਜਦ ਕਿ ਠੇਕੇਦਾਰ ਤੇ ਸੈਕਟਰੀ ਫੜੀ ਵਾਲਿਆਂ ਦੀ ਗੱਲ ਸੁਣਨ ਦੀ ਬਜਾਏ ਗੁੰਡਾਗਰਦੀ ਦੇ ਉੱਤੇ ਆ ਜੀ ਆ ਕੱਲ ਸਵੇਰੇ ਫੂਤਾ ਨਾਲ ਖਾਸ ਤੱਕ ਇਹ ਫੜੀ ਵਾਲਿਆ ਫੜੀ ਵਾਲੇ ਦੇ ਕਿ ਇਹਦੇ ਵੀ ਸੱਟ ਲੱਜੇ ਉਹਦਾ ਜ਼ਿੰਮੇਵਾਰ ਸੈਕਟਰੀ ਤੇ ਪ੍ਰਧਾਨ ਜੀਤਾ ਮਸੀ ਹੋਏਗਾ ਜਨ ਠੇਕੇਦਾਰ ਹੈ ਉਸ ਤੋਂ ਇਲਾਵਾ ਮੈਂ ਸ਼ਾਸਨ ਪ੍ਰਸ਼ਾਸਨ ਦੇ ਅੱਗੇ ਉਹੀ ਮੰਗ ਕਰਾਂਗਾ ਕਿ ਜੇ ਕੱਲ ਨੂੰ ਕਿਸੇ ਦਾ ਵੀ ਕੋਈ ਨੁਕਸਾਨ ਹੋਏਗਾ ਤੇ ਉਹਦੇ ਲਈ ਸ਼ਾਸਨ ਪ੍ਰਸ਼ਾਸਨ ਵੀ ਜ਼ਿੰਮੇਵਾਰ ਹੋਏਗਾ ਗੱਲ ਆ ਵਾ ਜੀ ਮੰਡੀ ਦੇ ਠੇਕੇ ਅੱਗੇ ਵੀ ਹੋਏ ਆ ਕਿਸੇ ਨੇ ਫੜੀ ਵਾਲਿਆਂ ਨੂੰ ਪੈਸਾ ਨਹੀਂ ਲਾਇਆ ਇੱਕ ਦੀ ਠੇਕਾ ਇਹਨਾਂ ਨੇ ਅੰਦਰ ਖਾਤੇ ਵੜ ਕੇ ਦਿੱਤਾ ਜੀਤੇ ਪ੍ਰਧਾਨ ਨੂੰ ਉਹ ਆਪਣੀ ਚਲਾ ਰਿਹਾ ਜੀ ਮੈਂ ਫੜੀ ਵਾਲਿਆਂ ਨੂੰ ਪੈਸੇ ਲੈਣੇ ਸਕੁਅਰ ਫੁੱਟਾਂ ਦੇ ਹਿਸਾਬ ਤੇ ਮੈਂ ਬਾਰੋਂ ਬੰਦੇ ਵੀ ਲੈ ਆਣੇ ਮੈਂ ਆਉਂ ਵੀ ਕਰਨਾ ਮੈਂ ਜਾਉਂ ਵੀ ਕਰਨਾ ਜਦ ਕਿ ਹਜ ਤੱਕ ਤੁਹਾਨੂੰ ਪੈਸੇ ਲੱਗੇ ਨਹੀਂ ਅਸੀਂ ਉਹਨਾਂ ਨੂੰ ਪੈਸੇ ਦੇਈਏ ਕਦੇ ਅਸੀਂ ਕਹਿੰਨੇ ਆ ਵੀ ਇਹ ਜਿਹੜਾ ਠੇਕਾ ਵਾ ਕੈਨਸਲ ਹੋਣਾ ਚਾਹੀਦਾ ਫੜੀ ਜੁਨੀ ਫੜੀ ਵਾਲਾ ਆਪਣੇ ਸਾਈਕਲ ਸਟੈਂਡ ਤੇ ਰਹਿਣ ਦੂਜੀ ਗੱਲ ਸਾਈਕਲ ਸਟੈਂਡ ਦਾ ਠੇਕਾ ਹੁੰਦਾ ਉਤੋਂ ਕਿੰਨੇ ਮੋਟਰਸਾਈਕਲ ਆਰਾ ਵਗੈਰਾ ਚੱਕੋਗੇ ਆ ਕਦੀ ਇਹਨਾਂ ਠੇਕੇਦਾਰਾਂ ਨੇ ਕਿ ਮੋਟਰਸਾਈਕਲਾਂ ਨੂੰ ਰੋਹ ਫਰਜਾ ਨਾ ਦਿੱਤਾ ਹੋਣ 40 ਰੁਪਏ ਦੀ ਛੋਟੇ ਆਦੀ ਦੀ ਪਰਚੀ ਆ ਉਹਦਾ 100 ਵੀ ਲੈਣ ਦੇਦੇ 80 ਵੀ ਲੈਣ ਦੇਦੇ ਆ ਉਸ ਤੋਂ ਬਾਅਦ ਟਰੱਕ ਦੀ ਪਰਚੀ 60 ਰੁਪਏ ਦੀ ਆ 3 300 ਦੀ ਕੱਟਦੇ ਪਏ ਆ ਠੇਕੇਦਾਰ ਨੇ ਤੇ ਉੱਥੇ ਆਪਣੀ ਗੁੰਡਾਗਰਦੀ ਕੀਤੀ ਦੀ ਲੁੱਟ ਪਾਈ ਦੀ ਆ ਇਹਦੇ ਇੱਕ ਸਾਲ ਦੇ ਵਿੱਚ ਕਰੋੜਪਤੀ ਹੋ ਜਾਏਗਾ ਤੇ ਇਹਨੂੰ ਨੱਥ ਪਾਣੀ ਚਾਹੀਦੀ ਹੈ ਜੋ ਜਾਇਜ਼ ਆ ਸਭ ਨਾਲ ਪਹਿਲਾਂ ਤੇ ਆਪਣੇ ਮਾਰਕੀਟ ਕਮੇਟੀ ਨੂੰ ਚਾਹੀਦਾ ਬੋਰਡ ਲਵਾਓ ਵੱਡਾ ਜਿਹਾ ਉੱਤੇ ਰੇਟ ਲਿਸਟ ਲੱਗਣੀ ਚਾਹੀਦੀ ਆ ਵੀ ਕੀ ਰੇਟ ਆ ਗੱਡੀਆਂ ਦਾ ਇੱਕ ਜਿਹੜੇ ਵਿਚਾਰੇ ਘਰੋਂ ਕੋਈ ਕਿਲੋ-ਕਿਲੋ ਸਬਜ਼ੀ ਲੈਣ ਆਉਂਦੇ ਆ ਉਹਨਾਂ ਕੋਲੋਂ ਵੀ ਇਹ ਦੱਸਦਾ 20-20 ਰੁਪਏ ਖੋਈਏ ਜਾਂਦੇ ਆ 20 ਦੀ ਉਹ ਸਬਜ਼ੀ ਲੈਂਦਾ 20 ਇਹਨਾਂ ਦੇ ਕੇ ਚੱਲ ਜਾਂਦਾ ਤਾਂ ਅਹੀ ਪ੍ਰਸ਼ਾਸਨ ਲੱਗੇ ਆ ਹੋਈ ਮੰਗ ਕਰਨੀਆਂ ਕਿ ਇਹ ਫੜੀ ਯੂਨੀਅਨ ਦਾ ਠੇਕ ਫੜੀ ਵਾਲਾ ਜਿਹੜਾ ਠੇਕਾ ਵਾ ਕੈਨਸਲ ਕੀਤਾ ਜਾਏ ਸਾਈਕਲ ਸਟੈਂਡ ਦਾ ਠੇਕਾ ਚੱਲਦਾ ਅੱਗੇ ਵੀ ਚੱਲਦਾ ਹੁਣ ਵੀ ਚੱਲਦਾ ਰਿਹਾ ਸਾਨੂੰ ਕੋਈ ਇਤਰਾਜ਼ ਨਹੀਂ ਪਰ ਉੱਥੇ ਵੀ ਰੇਟ ਲਿਸਟ ਲੱਗਣੀ ਚਾਹੀਦੀ ਹੈ ਸਾਈਕਲ ਸਟੈਂਡ ਤੇ ਜੇ ਇਹ ਮੰਡੀ ਬੰਦ ਕਰਾਵਾਂਗੇ ਅਨਿਸ਼ਚਿਤ ਕਾਲ ਲਈ ਬੰਦ ਕਰਾਵਾਂਗੇ ਆਰਤੀ ਸਾਡੇ ਨਾਲ ਹੈ ਆਰਤੀਆਂ ਦਾ ਫੜੀਆਂ ਆਲਿਆਂ ਦਾ ਨੌ ਮਾਸ ਦਾ ਰਿਸ਼ਤਾ ਆਰਤੀ ਸਾਨੂੰ ਸਪੋਰਟ ਦੇਣਗੇ ਪੂਰੀ ਉਹ ਕਹਿੰਦੇ ਜਿੰਨਾ ਚਿਰ ਤੁਸੀਂ ਕੋਗੇ ਉਹਨਾਂ ਚਿਰ ਹੀ ਮਡੀਆਂ ਬੰਦ ਰੱਖਾਂ ਕਿੱਥੇ ਆਇਆ ਇਹ ਸਾਡੇ ਸਾਰਿਆਂ ਦੀ ਇਹ ਮੰਗ ਹੈ ਕਿ ਜਿਹੜੀ ਪਰਚੀ ਨਾ ਲਈਏ ਤੇ ਗਰੀਬਾਂ ਦਾ ਧੱਕਾ ਨਾ ਕੀਤਾ ਜੇ ਕਿਉਂਕਿ ਹਰ ਬੰਦਾ ਜਿਹੜਾ ਵਾ ਰੋਟੀ ਕਮਾਣ ਆਇਆ ਵਾ ਤੇ ਜੇ ਉਹਦੀ ਪਰਚੀ ਲੱਗ ਜੇਗੀ ਅੱਗੇ 150 ਦੇ ਮਾਲਕ ਨੇ ਤੇ ਜੇ 150 ਪਰਚੀ ਲੱਗ ਜੇਗੀ ਤੇ ਜਿਹੜੇ ਠੇਕੇਦਾਰ ਆ ਉਹ ਵੀ ਆਪਣੇ ਗੁੰਡਾਗਰਦੀ ਕਹਿੰਦਾ ਵੀ ਨਹੀਂ ਮੈਂ ਜ਼ਬਰਦਸਤੀ ਪਰਚੀ ਲਾਣੀ ਆ ਠੀਕ ਹੈ ਜੀ ਫੈਕਟਰੀ ਕੋ ਵੀ ਗੇ ਫੜੀ ਯੂਨੀਅਨ ਵਾਲੇ ਉਹ ਨਹੀਂ ਬੜਾ ਰਫ ਬੋਲਿਆ ਪਰ ਇਹ ਕੀ ਸਰਕਾਰ ਦਾ ਮਿਲਾ ਜਾਵੇਂ ਤਨਖਾਹਾਂ ਜਿਹੜੀਆਂ ਵਾ ਉਹ 8 ਦਿਨ ਦੇ ਉਹਨਾਂ ਤੋਂ ਲੰਬਾ ਲੰਦਾ ਤਨਖਾਹਾਂ ਤੇ ਫਿਰ ਸਾਡੇ ਨਾਲ ਧੱਕਾ ਕਰੰਦੇ ਆ ਇਹ ਜਿਹੜਾ ਧੱਕਾ ਇਹ ਬਰਦਾਸ਼ਤ ਨਹੀਂ ਕਰੇਗੀ ਯੂਨੀਅਨ ਤੇ ਜੇ ਮੰਗਾ ਨਾ ਮੰਨੀਆਂ ਤੇ ਨਿਸ਼ਚਿਤ ਕਰ ਲਈ ਹੜਤਾਲ ਕੀਤੀ ਜੇ ਇਹ ਮਸਲਾ ਜੀ ਹਰ ਸਾਲ ਚੱਲਦਾ ਵਾ ਅੱਗੇ ਦੇ ਮਸਲਾ ਹੱਲ ਹੋ ਜਾਂਦਾ ਸੀ ਪਰ ਇਹ ਕੀ ਜਿਹੜਾ ਮਸਲਾ ਉਹ ਹੱਲ ਨਹੀਂ ਹੁੰਦਿਆ ਦਾ ਫੈਕਟਰੀ ਦੇ ਸਾਨੂੰ ਜਿਹੜਾ ਫੜੀ ਜੁਨੀਅਨ ਵਾਲੇ ਸਾਰਿਆਂ ਨੂੰ ਮੰਦਾ ਬੋਲਿਆ ਹੋ ਸਕਦਾ ਉਹਨੂੰ ਕਿਹਦੀ ਸ਼ੈਅ ਵਾ ਜਿਹੜਾ ਮੰਦਾ ਬੰਦਾ ਬੋਲਿਆ ਹੈ ਕਿ ਉਹ ਸਰਕਾਰ ਦਾ ਮੁਲਾਜ਼ਮ ਹੈ ਉਹ ਇੰਨੀ ਗੱਲ ਨਹੀਂ ਕਹਿ ਸਕਦਾ ਸਾਰੇ ਸਾਡੇ ਬੰਦਿਆਂ ਨੂੰ ਇਹ ਜਾ ਤੂੰ ਹੀ ਭੱਜ ਜਾ ਜੋ ਕਰਨ ਲਾ ਘਰ ਲੋ ਇਹ ਕੋਈ ਬਲਡਿੰਗ ਨਹੀਂ ਹੈਗੀ ਕੰਨ ਵਾਲੀ ਕਿਉਂਕਿ ਉਹ ਸਰਕਾਰ ਦਾ ਮੁਲਾਜ਼ਮ ਹੈ ਉਹਦਾ ਤਾਂ ਕੰਮ ਇਹ ਹੋਈ ਸੀ ਕਿ ਇਹ ਮੈਂ ਤੁਹਾਡੀ ਇਹਦੀ ਰਿਕਵੈਸਟ ਹੈ ਸਰਕਾਰ ਨੂੰ ਭਾਗਣਾ ਪਰ ਉਸ ਰਿਕਵੈਸਟ ਦੀ ਪਵਾ ਦੀ ਬਜਾਏ ਉਹਨੇ ਉਠਲਾ ਸਾਰੇ ਆਪਣਾ ਦੇਲਾ ਬਈ ਬੋਲੇ ਨੇ ਜਿਹੜਾ ਕਿ ਉਹ ਵੀ ਸਾਰੇ ਸਾਹਮਣੇ ਆ ਕੇ ਮਾਫੀ ਮੰਗੇਗਾ ਨਹੀਂ ਤੇ ਫਿਰ ਮੰਡੀ ਜਿਹੜੀ ਆ ਕੁਝ ਟਾਈਮ ਲਈ ਬੰਦ ਕੀਤੀ ਜਾਏਗੀ ਜਿਹੜਾ ਅਜੀਤ ਮਸੀਹ ਦਾ ਇਹਦਾ ਸਭ ਤੋਂ ਜ਼ਿਆਦਾ ਸੀਗਾ 68% ਵਾਧਾ ਸੀਗਾ ਤੇ ਸਾਡੀ ਕੋ 29 ਗ ਲੱਖ ਦੇ ਕਰੀਬ ਸੀ ਸਾਡੇ ਰਿਜ਼ਰਵ ਪ੍ਰਾਈਸ ਤੇ 29% ਵਾਧਾ ਕਰਕੇ ਤੇ ਪੁਨਰਤ ਸੌਰੀ 59% ਵਾਧਾ ਕਰਨੋਂ ਪਰੰਤ ਇਹਦੀ 48 ਲੱਖ ਰੁਪਿਆ ਜਿਹੜੀ ਕੋਸਟ ਬਣਗੀ ਤੇ ਪਲੱਸ ਜੀਐਸਟੀ ਜਿਹੜਾ 18% ਇਹੋ ਪਾ ਕੇ 55 ਲੱਖ ਦਾ ਦੀ ਅਮਾਉਂਟ ਬਣੀ ਉਹ ਸਬਰਾਂਤਨੋਂ ਪੱਪਾ ਸਰ ਵਿਗਾਰਤਾ ਪੱਤਰ ਈਸ਼ੂ ਕੀਤਾ ਸਰ ਵਿਗਾਰਤਾ ਪੱਤਰ ਈਸ਼ੂ ਕਰਨ ਤੋਂ ਬਾਅਦ ਵਿੱਚ ਇਹ ਬੰਦੇ ਨੇ ਜਿਹੜਾ ਉਹਦੀ ਪਰਫਾਰਮੈਂਸ ਸਿਕਿਉਰਟੀ ਜਮ੍ਹਾਂ ਕਰਾ ਦਿੱਤੀ ਜਦੋਂ ਪਰਫਾਰਮੈਂਸ ਸਿਕਿਉਰਟੀ ਜਮ੍ਹਾਂ ਕਰਤੇ ਹਨ ਵਰਕ ਆਊਟ ਦੇ ਦਿੱਤਾ ਕਿ ਤੁਸੀਂ ਇੱਕ ਮਹੀਨੇ ਜੋ ਜਿਹੜਾ ਆਪਣਾ ਕੰਮ ਹੈ ਇਹਦਾ ਸ਼ੁਰੂ ਕਰ ਸਕਦੇ ਮੰਡੀ ਜਾ ਕੇ ਪਰ ਇਨ ਮੀਨ ਟਾਈਮ ਜਿਹੜੇ ਉੱਥੇ ਹੈਗੇ ਆੜੇ ਟੇਲਰ ਜਿਹੜੇ ਪਰਦੇਸ ਤੋਂ ਕੰਮ ਕਰ ਰਹੇ ਮੰਡੀ ਚ ਉਹ ਉਹਨਾਂ ਨੇ ਮਿਲ ਕੀ ਇਹਨੂੰ ਇਨਕਾਰ ਕੀਤਾ ਅਸੀਂ ਜਿਹੜਾ ਪੈਸਾ ਵਗੈਰਾ ਜਿਹੜਾ ਹੈਗਾ ਉਹ ਨਹੀਂ ਦੋਲਾਂਗੇ ਤੇ ਉਹ ਜਿਹੜੇ આરોਪ ਲਗਾ ਰਹੇ ਆ ਕਿ ਇਹ ਸੈਕਟਰੀ ਮਾਰਕ ਕਮੇਟੀ ਜਿਹੜਾ ਹੈਗਾ ਇਹਨਾਂ ਨੇ ਗਲਤ ਤਰੀਕੇ ਨਾਲ ਠੇਕੇ ਦਿੱਤਾ ਤਾਂ ਦਾ ਕੋਈ ਨਹੀਂ ਆ ਸਾਡੇ ਕੋਲ ਅਸੀਂ ਓਨ ਦਾ ਰਿਕਾਰਡ ਆ ਸਭ ਕੁਝ ਸਾਡੇ ਕੋਲ ਆ ਕੇ ਤੁਸੀਂ ਘੱਟ ਸੋਦੇ ਸਾਰਾ ਅਖਬਾਰਾਂ ਦੇ ਵਿੱਚ ਆਇਆ ਪ੍ਰੋਪਰ ਅਸੀਂ ਬਾਡ ਆਪਣੇ ਦਾ ਨੋਟਸ ਬੋਰਡ ਤੇ ਲਗਾਇਆ ਸਾਰਾ ਆਪਣਾ ਟੈਂਡਰ ਫਲੋਰ ਕੀਤਾ ਆ ਓਨ ਦਾ ਮੈਰਿਟ ਬੇਸ ਤੇ ਸਾਰਾ ਜਿਹੜਾ ਇਹ ਟੈਂਡ ਹੋਇਆ ਤੇ ਪਰ ਹੁਣ ਇਹ ਪ੍ਰੋਬਲਮ ਆ ਰਹੀ ਹੈ ਕਿ ਕੁਝ ਜਿਹੜੇ ਜਿਹੜੇ ਆਪਣੇ ਡੇਟੇਲਰ ਆ ਉਹ ਮੜ ਕਿ ਟੈਂਡਰ ਕਾਰ ਕਰ ਰਿਹਾ ਕਿ ਅਸੀਂ ਜਿਹੜੀ ਹੈਗੀ ਹੈ ਜਿਹੜੀ ਤੋ ਸਾਡੇ ਚਾਰਜ ਜਿਹਦਾ ਮੈਂ ਆਪ ਨੂੰ ਦੱਸਣਾ ਚਾਹਨਾ ਕਿ ਜਿੱਥੇ ਰਿਜ਼ਰਵ ਕੀਮਤ 50 ਲੱਖ ਤੋਂ ਘੱਟ ਹੈ ਫਾਰ ਇਗਜ਼ਾਮਪਲ ਹੈ ਕਿ ਸਾਡੇ 50 ਲੱਖ ਤੋਂ ਰਿਜ਼ਰਵ ਕੀਮਤ ਘੱਟ 29 ਲੱਖ ਸੀਗੀ ਉਹਦੇ ਵਿੱਚ ਇਦਾਂ ਜਿਹੜੀ ਸਾਡੀ ਡੀਐਨਏਟੀ ਹੈਗੀ ਜੀ ਉਹਦੇ ਚਾਰਜ ਕਿ ਜੇ 50 ਸਕਰ ਫੁੱਟ ਤੱਕ ਬੰਦਾ ਯੂਜ਼ ਕਰ ਰਿਹਾ ਸਾਡਾ ਫੜ ਉਹਦੇ ਬਦਲੇ ਇਹ 50 ਰੁਪਏ ਲੈਣਿਆ ਪਰ ਡੇ ਦੇ ਹਿਸਾਬ ਨਾਲ ਫਰਸਟ ਕਾਮ ਫਰਸਟ بیسਿਸ ਦੇ ਵਿੱਚ ਹੈਗਾ ਜੀ ਦੂਜਾ ਕਰੰਟ ਬੇਸਿਸ ਤੇ ਜਿਹੜਾ ਅਸੀਂ ਆਪਣਾ ਫੜ ਦੇਣਾ ਜਿੱਥੇ ਕਿ ਦੇ 50 ਸਕਰ ਫੁੱਟ ਤੋਂ ਜ਼ਿਆਦਾ ਉਹ ਸਾਡੇ ਯੂਜ਼ ਕਰਦਾ ਤੇ ਅਸੀਂ 100 ਰੁਪਏ ਪਰ ਡੇ ਦੇ ਹਿਸਾਬ ਨਾਲ ਉਹਨੇ ਚਾਰਜ ਕਰਨੇ ਆ ਇਸ ਤੋਂ ਇਲਾਵਾ ਇਹਦੇ ਵਿੱਚ ਪਾਰਕਿੰਗ ਦਾ ਵੀ ਹੈਗਾ ਠੇਕਾ ਪਾਰਕਿੰਗ ਦੇ ਵਿੱਚ ਜਿਤਨਾ ਉਹਨਾਂ ਨੇ ਡਿਸਕ੍ਰਾਈਬ ਕੀਤਾ ਕਿ ਜਿਹੜੀਆਂ ਬਕਸੀਆਂ ਬਕਸੀਆਂ ਵੇਖਣ ਜਾਈਆਂ ਉਹਨਾਂ ਦਾ ਐਫ ਐ ਰੇਟ ਆ ਉਹ ਰੇਟ ਮੁਤਾਬਕ ਨੇ ਕਲੈਕਸ਼ਨ ਕਰਨੀ ਆ ਉਸ ਤੋਂ ਉੱਪਰ ਵਿੱਚ ਕੰਟੀਨ ਵਗੈਰਾ ਦਾ ਜਿਹੜਾ ਹੈਗਾ ਉਹ ਤੋਂ ਇਨੇ ਪੈਸੇ ਲੈਣੇ ਆ ਇਹ ਤਿੰਨੇ ਚੀਜ਼ਾਂ ਦਾ ਮਿਲਾ ਕੇ ਯੂਜ਼ਰ ਚਾਰਜ ਲਗਦਾ ਹੋਵੇਗਾ ਇਹ ਠੇਕਾ ਹੈਗਾ ਤੇ ਓਨ ਮੈਰਿਟ ਆ ਤੇ ਇਦਾਂ ਦੀ ਕੋਈ ਗੱਲ ਬਾਤ ਨਹੀਂ ਹੈ ਇਹ ਜਸਟ ਜਿਹੜੀ ਇਹ ਕਹਿ ਰਿਹਾ ਕਿ ਵੀ ਗਲਤ ਧੰਨਾ ਦਿੱਤਾ ਗਿਆ ठेकेदार ਦੀ ਕੋਈ ਗੱਲ ਨਹੀਂ ਹੈ ਜੋ ਅਸੀਂ ਰੇਟ ਉੱਤੇ ਦਿੱਤੇ ਆ ਮਿਹੜੇ ਟੈਂਡਰ ਦੇ ਵਿੱਚ ਪਾਏ ਆ ਜੇ ਉਹ ਟੈਂਡਰ ਦੇ ਕਿਤੇ ਵੱਧ ਚਾਰਜ ਕਰ ਰਿਹਾ ਤੇ ਕੋਈ ਵੀ ਬੰਦਾ ਸਾਨੂੰ ਕੰਪਲੇਂਟ ਆਉਗੀ ਤੇ ਅਸੀਂ ਇਹਦੇ ਵਿਰੁੱਧ ਵੀ ਅਕਸ਼ਾ ਕਰਾਂਗੇ ਠੇਕੇਦਾਰ ਨੂੰ ਆਲਰੇਡੀ ਇਨਸਟਰਕਟ ਕੀਤਾ ਕਿ ਤੂੰ ਉੱਥੇ ਡਿਸਪਲੇ ਕਰਨੀ ਆ ਤੇ ਲਿਸਟ ਮੈ ਆਪ ਨੂੰ ਪ੍ਰੋਵਾਈਡ ਵੀ ਕਰ ਦੇਣਾ ਆ ਤੇ ਉਹ ਜਿਹੜੀ ਉੱਥੇ ਲਿਸਟ ਡਿਸਪਲੇ ਵੀ ਉਹਨੂੰ ਕਹਿ ਦਿੰਦੇ ਆ ਦੁਬਾਰਾ ਕਿ ਉਹਨੂੰ ਉੱਥੇ ਡਿਸਪਲੇ ਕਰੇ ਪਰਪਰਤ ਜੇ ਕਿ ਇਹਦੀ ਕੋਈ ਕੰਪਲੇਂਟ ਆਂਦੀ ਆ ਕਿ ਉਹ ਵੱਧ ਚਾਰਜ ਕਰ ਰਿਹਾ ਤੇ ਇਹਦੇ ਵਿਰੋਧੀ ਐਕਸ਼ਨ ਕਰਾਂਗੇ ਸਾਡਾ ਇਦਾਂ ਦਾ ਕੋਈ ਗੱਲ ਨਹੀਂ ਹੈ ਕਿ ਇਹ ਜੀਤ ਮਸ਼ੀਨ ਕੋਈ ਇਦਾਂ ਦਿੱਤਾ ਠੇਕਾ ਜਿਹੜਾ ਠੇਕਾ ਦਿੱਤਾ ਹੁਣ ਮੈਰਟ ਦਿੱਤਾ ਆ ਜੇ ਕੋਈ ਬੰਦਾ ਆਉਂਦਾ ਰਿਕਾਰਡ ਦੇ ਚੈੱਕਾ ਨਾ ਜਾਂਦਾ ਤੇ ਆਪਾਂ ਉਹਨੂੰ ਦੱਸਣੋਂ ਤਿਆਰ